ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਹਾਂਜੀ ਬ੍ਰਦਰ, ਅੱਜ ਪਹੁੰਚੇ ਹੋ ਹਰੀਕੇ ਝੀਲ ਦੇ ਉੱਤੇ ਤੇ ਕਿੱਦਾਂ ਦਾ ਦੇਖਣ ਨੂੰ ਮਿਲ ਰਿਹਾ ਹੈ ਵਾਤਾਵਰਨ ਅੱਜ? ਇੱਥੇ ਪਹਿਲੀ ਵਾਰੀ ਆਏ ਹੋ ਤੁਸੀਂ?
ਹਾਂਜੀ, ਪਹਿਲੀ ਵਾਰ ਆਏ ਹਾਂ ਜੀ।
ਤੇ ਕਿੱਦਾਂ ਦਾ ਨਜ਼ਾਰਾ ਦੇਖਣ ਨੂੰ?
ਨਜ਼ਾਰਾ ਤਾਂ ਜੀ ਆਇਆ ਕਿ ਨੈਚੁਰਲ ਸਾਰੇ ਕਿਤੇ ਹੁਣ ਜਾਂਦੇ ਹਾਂ ਆਪਾਂ ਕਿਤੇ, ਆਪਾਂ ਨੂੰ ਸਾਫ਼ ਹਵਾ ਤਾਂ ਅੱਜ ਕੱਲ੍ਹ ਅਨੁਭਵ ਬਹੁਤ ਔਖਾ ਹੁੰਦਾ। ਇੱਥੇ ਤਾਂ ਮਤਲਬ ਵੀ ਜੰਨਤ ਜਿਹੀ ਲੱਗਦੀ ਹੈ ਵੀ ਆਪਾਂ ਨੂੰ ਆ ਕੇ ਨਾ, ਤੇ ਸਕੂਨ ਮਿਲਦਾ। ਜੇ ਆਪਾਂ ਨੂੰ ਆਪਦੇ ਸਾਰੇ ਕੰਮ ਕਾਜਾਂ ਤੋਂ ਇੱਕ ਜਾਂ ਦੋ ਦਿਨ ਲੈਣੇ ਚਾਹੀਦੇ ਆ ਮਹੀਨੇ 'ਚ ਜਾਂ ਹਫ਼ਤੇ 'ਚ ਵੀ ਕੱਢਣੇ ਚਾਹੀਦੇ ਆ। ਆਪਾਂ ਨੂੰ ਇਹੋ ਜਿਹੀ ਥਾਵਾਂ 'ਤੇ ਆਉਣਾ ਚਾਹੀਦਾ ਤਾਂ ਕਿ ਇਨਵਾਇਰਮੈਂਟ ਵੀ ਐਕਸਪਲੋਰ ਕਰੀਏ। ਫੈਮਲੀਜ਼ ਨੂੰ ਆਪਦੇ ਬੱਚਿਆਂ ਨਾਲ ਆਉਣਾ ਚਾਹੀਦਾ, ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਇੱਥੇ ਚੀਜ਼ਾਂ। ਇੱਥੇ ਸਾਈਕਲਿੰਗ ਕਰਨਾ ਇੱਕ ਬੜਾ ਹੀ ਸਕੂਨ ਜਿਹਾ ਫੀਲ ਕਰਦੇ ਆ ਆਪਾਂ ਕੰਮ ਕਰਕੇ ਸਾਰਾ ਕੁਛ, ਤਾਂ ਇਹ ਚੀਜ਼ਾਂ ਬਹੁਤ ਸਹੀ ਹੈ ਇਨਵਾਇਰਮੈਂਟ ਨਾ।
ਕੀ ਨਾਂ ਕੀ ਵੀਰ ਜੀ ਆਪਣਾ?
ਆਪਣਾ ਮਨਜੀਤ ਸਿੰਘ ਨਾਂ।
ਤੇ ਜਿਸ ਤਰ੍ਹਾਂ ਅੱਜ ਹਰੀਕੇ ਪੱਤਣ ਤੁਸੀਂ ਆਏ ਜੋ, ਝੀਲ ਦਾ ਨਜ਼ਾਰਾ ਵੇਖਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਅਸੀਂ ਆਏ ਵੀ ਪਹਿਲੀ ਵਾਰ ਅੱਜ ਤੇ ਬਹੁਤ ਵਧੀਆ ਲੱਗਾ ਵੇਖਣ ਨੂੰ, ਪੰਛੀ ਵੇਖਣ ਨੂੰ, ਹੋਰ ਘੁੰਮਣ ਨੂੰ।
ਹੂੰ।
ਬਹੁਤ ਜ਼ਿਆਦਾ ਫੈਮਿਲੀ ਨਾਲ ਆਉਣਾ ਚਾਹੀਦਾ ਉਂਝ। ਅਸੀਂ ਤਾਂ ਚਲੋ ਪਹਿਲੀ ਵਾਰ ਆਏ, ਫੈਮਿਲੀ ਨੂੰ ਲੈ ਕੇ ਆਉਣਾ ਚਾਹੀਦਾ, ਦੋਸਤਾਂ ਨੂੰ ਲੈ ਕੇ ਆਉਣਾ ਚਾਹੀਦਾ। ਵਧੀਆ ਘੁੰਮਣ ਨੂੰ ਬਹੁਤ ਵਧੀਆ। ਬਹੁਤ ਵਧੀਆ ਹੋਇਆ ਐਂ ਕਿਤੇ ਬਾਹਰ ਵੀ ਚੱਲ ਜਾਈਏ, ਬਾਹਰ ਨਹੀਂ ਹੁੰਦਾ ਜਿੰਨਾ ਇੱਥੇ ਆਇਆ।
ਹੂੰ।
ਬਰਫੀਲੀ ਹਵਾ, ਬਹੁਤ ਵਧੀਆ, ਪੰਛੀ ਰੰਗ ਬਿਰੰਗੇ ਵੇਖਣ ਨੂੰ ਮਿਲਦੇ ਆ, ਬਹੁਤ ਵਧੀਆ ਮਿਲਦੇ ਵੇਖਣ ਨੂੰ।
ਕੀ ਨਾਮ ਕੀ ਵੀਰ ਜੀ ਆਪਣਾ?
ਜੱਜਵੀਰ ਸਿੰਘ ਜੀ।
ਜਿਸ ਤਰ੍ਹਾਂ ਅੱਜ ਹਰੀਕੇ ਝੀਲ ਦੇ ਤੁਸੀਂ ਆਏ ਜੋ ਇੱਥੇ ਘੁੰਮਣ ਫਿਰਨ ਲਈ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਦ੍ਰਿਸ਼ ਹੈ ਜੀ ਇੱਥੋਂ ਦਾ। ਮੈਂ ਚਲੋ ਤਕਰੀਬਨ ਆਇਆ ਤੇ ਮੈਂ ਪਹਿਲੀ ਵਾਰ ਹੀ ਹਾਂ, ਪਰ ਇੱਥੋਂ ਦਾ ਨੇਚਰ ਬਹੁਤ ਵਧੀਆ ਲੱਗਾ ਮੈਨੂੰ। ਜਿਵੇਂ ਸਭ ਕਹਿੰਦੇ ਆ ਵੀ ਪੰਛੀ ਇੱਥੇ ਆਉਂਦੇ ਦੂਰਾਂ ਦੂਰਾਂ ਤੋਂ, ਕਾਫੀ ਰੰਗ ਬਿਰੰਗੇ ਪੰਛੀ ਦੇਖੇ ਆ ਅਤੇ ਕਾਫੀ ਵਧੀਆ ਮਤਲਬ ਪੀਸਫੁਲੀ ਜਗ੍ਹਾ ਵਾ ਪੂਰੀ, ਬਹੁਤ ਘੈਂਟ ਜਗ੍ਹਾ ਆ ਅਤੇ ਸਭ ਨੂੰ ਇੱਥੇ ਆਉਣਾ ਚਾਹੀਦਾ, ਆਪਣੇ ਪਰਿਵਾਰਾਂ ਨਾਲ ਆਉਣਾ ਚਾਹੀਦਾ, ਆਪਣੇ ਦੋਸਤਾਂ ਨਾਲ ਆਉਣਾ ਚਾਹੀਦਾ ਜੀ, ਇੱਥੇ ਘੁੰਮਣਾ ਫਿਰਨਾ ਚਾਹੀਦਾ ਜੀ ਅਤੇ ਇਸ ਜਗ੍ਹਾ ਨੂੰ ਵੱਧ ਤੋਂ ਵੱਧ ਮਤਲਬ ਐਪਰੀਸ਼ੀਏਟ ਕਰਨਾ ਚਾਹੀਦਾ ਜੀ, ਸਰਕਾਰਾਂ ਨੂੰ ਵੀ ਅਤੇ ਜਨਤਾ ਨੂੰ ਵੀ।
ਇਹ ਪਹਿਲੀ ਵਾਰੀ ਆਏ ਜੋ ਤੁਸੀਂ ਇੱਥੇ ਹਰੀਕੇ?
ਹਾਂਜੀ।
ਤੇ ਇਹ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ ਇੱਥੇ?
ਬਹੁਤ ਵਧੀਆ ਮਹਿਸੂਸ ਹੋਇਆ ਜੀ, ਬਹੁਤ ਵਧੀਆ ਲੱਗਿਆ ਜੀ ਘੁੰਮ ਕੇ। ਇੱਥੇ ਅਸੀਂ ਪੈਂਡਲ ਵਾਲੀਆਂ ਬੋਟਾਂ ਵੀ ਘੁੰਮੀਆਂ ਅਤੇ ਹੋਰ ਵੀ ਕਾਫੀ ਚੀਜ਼ਾਂ ਵੇਖਣ ਨੂੰ ਇੱਥੇ ਮਿਲੀਆਂ।